ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਸਭ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਮੰਗੇ ਕੋਲ ਪਹੁੰਚੇ ਆ, ਲਵ ਉਹਨਾਂ ਦੇ ਕੋਲ ਕਰਦੇ ਆ ਗੱਲਬਾਤ। ਜੁੜੇ ਰਹੋ ਐਂਡ ਤੱਕ ਜੀ, ਤਸੱਲੀ ਜ਼ਰੂਰ ਦੋ ਟਾਈਮ ਕਰਿਆ ਕਰੋ। ਬਾਈ ਲਵ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਭਰਾ, ਠੀਕ ਹੈ?
ਵਧੀਆ ਵਧੀਆ, ਕਿਰਪਾ ਸਤਿਗੁਰ ਦੀ।
ਚਲੋ ਗੁਰੂ ਰਾਮਦਾਸ ਕਿਰਪਾ ਰੱਖੇ।
ਹਾਂਜੀ ਹਾਂਜੀ।
ਹਾਂਜੀ, ਐਡਰੈਸ ਕਰੀਏ ਨੋਟ ਬਾਈ।
ਐਡਰੈਸ ਹੈ ਬਾਈ ਜੀ ਆਪਣਾ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹੂੰ ਮੋਬਾਈਲ ਨੰਬਰ
ਮੋਬਾਈਲ ਨੰਬਰ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਠੀਕ ਹੈ। ਵੱਡੀ ਮੈਂ ਤੋਂ ਸ਼ੁਰੂਆਤ ਕਰੀਏ ਝੋਟੀ ਤੋਂ।
ਕਿਸੇ ਨੇ ਹਰੀਕਿਆਂ ਵਾਲੇ ਬੰਨੇ ਆਉਣਾ ਹੋਵੇ, ਤੀਹ ਬੱਤੀ ਕਿਲੋਮੀਟਰ ਹੈ ਆਪਣਾ ਪਿੰਡ।
ਹਾਂ,
ਅੰਮ੍ਰਿਤਸਰ ਵਾਲੀ ਸਾਈਡ ਤੋਂ ਆਉਣਾ ਹੋਵੇ, ਉੱਥੋਂ ਤੀਹ ਪੈਂਤੀ ਕਿਲੋਮੀਟਰ ਹੈ। ਕਿਸੇ ਨੇ ਤਰਨਤਾਰਨ ਸਾਈਡ ਉਨੱਤੀ ਤੀਹ ਕਿਲੋਮੀਟਰ ਉੱਧਰੋਂ।
ਬਿਲਕੁਲ ਵਿੱਚ ਵਿਚਾਲੇ ਜੇ ਆ ਨਗਰ ਸੁਰ ਸਿੰਘ ਸਾਹਿਬ, ਮਹਾਂਪੁਰਖਾਂ ਦਾ ਨਗਰ ਆ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਸ਼ੋਭਤ ਹਨਾ।
ਹਾਂਜੀ ਹਾਂਜੀ, ਵਿੱਚ ਵਿਚਾਲੇ ਸੁਰ ਸਿੰਘ ਸ਼ਹੀਦਾਂ ਹਾਂਜੀ ਹਾਂਜੀ ਹਾਂਜੀ
ਹੂੰ ਤੇ ਬਈ ਇਹ ਵੱਡੀ ਝੋਟੀ ਤੋਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ।
ਹਾਂ, ਗੱਭਣੇ ਥਣਾਂ ਦੀ ਤੇ ਭਾਰ ਪਿੱਛੇ ਦੀ ਬਿਲਕੁਲ ਫੁੱਲ ਗਰੰਟੀ ਹਨਾ।
ਗੱਭਣਾ ਫੁੱਲ ਗਰੰਟੀ ਜੀ, ਫੁੱਲ
ਤਸੱਲੀ ਫਿਰ ਵੀ ਆਪਣੀ ਕਿਸੇ ਨੇ ਕਰਨੀ ਆ, ਆ ਕੇ ਤੇ ਕਰਕੇ ਜਾ ਸਕਦਾ ਹਨਾ।
ਕਰਨੀ ਆ। ਸੰਧੂ ਸਾਹਿਬ, ਜਦੋਂ ਮੈਂ ਤਿੱਪੀ ਵਾਲੇ ਨਿਰਾ ਨੀਰਾ ਹੀ ਆ, ਛੇ ਸੱਤ ਦਿਨ ਮੈਂ ਨੀ ਸੁਣਦੀ ਨਹੀਂ ਹਲੇ।
ਅੱਛਾ, ਵਾਹ ਵਾਹ, ਕਿਆ ਬਾਤ ਯਾਰ, ਲੇਵਾ ਬੜਾ ਆ ਰਿਹਾ ਹਨਾ।
ਹਾਂਜੀ, ਕਮਾਲਾ ਹੀ ਕਰ ਦੂ, ਕਰਮ ਵਾਲੀ ਬਣ ਲੱਗਾ। ਵੇਖੋ, ਭਾਊ ਨੋਕ ਸੌ ਆਂਦਾ ਨਹੀਂ ਹੁੰਦਾ, ਭਾਊ ਨੋਕ ਸੌ ਆਂਦਾ ਆ।
ਹੂੰ
ਤੀਲੇ ਦਾ ਬਣ ਗਿਆ ਲਾਉ ਤੇ ਲਾਉ ਤੋਂ ਬਣ ਗਿਆ ਕੋਕਾ, ਕੋਕਾ ਦਾ ਲੈਣੇ ਬੰਨਾ, ਹਾਲੇ ਤੀਲੇ ਦਾ ਲਾਉਂਗੀ ਬਣਿਆ।
ਹਾਂ, ਆ ਵਾਹ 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 ਵਾਹ, ਜੀਂਦੀ ਰਵੇ।
ਹਾਂ ਹਾਂ ਹਾਂ।
ਖੋਲਦੇ ਜਟਾ ਭਾਉ ਨੋਕ ਸਿਆਂ ਦੇ ਪੂਰਨਿਆਂ ਤੇ ਚੱਲਣ ਡਿਆ ਪਿਆ, ਹੁਣ ਨਹੀਂ ਲਈਦਾ ਜੱਟ।
ਆ ਬੂਆ
ਮਹਾਰਾਜ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਕਰੇ ਸਿੰਘ ਦੀਆਂ। ਤੇ ਬਹੁਤ ਸੋਹਣੀ ਸੱਜਣੋ ਝੋਟੀ ਆ, ਕਹਿ ਸਕਦੇ ਮੰਨ ਸਕਦੇ ਇਹ ਦੂਜਾ ਸੂਆ ਹੋਊਗੀ ਕਿਉਂਕਿ ਨਵੀਂ ਵਾਧੇ ਬੰਦੀ ਹੈ ਜੀ। ਹੂੰ ਲੈ ਆ ਬਾਈ, ਕਮਾ ਲਿਆ ਮੇਰਾ ਵੀਰ।
ਉਹਨੇ ਉਹਨੇ ਵਿਖਾ ਦੋ ਵੀਰਾਂ ਨੂੰ, ਐ ਲੇਵਾ ਲੂਵਾ ਜ਼ੂਮ ਕਰਕੇ ਰਹੀ ਨਾ।
ਲਓ ਜੀ, ਨੇੜੋਂ ਵਿਖਾ ਚੈੱਕ ਕਰਾ ਦਿੰਦੇ ਆ। ਲਓ ਜੀ,
ਤੋਰਾ ਤਾਰਾ ਵੇਖੋ ਕਿੱਡਾ ਸੋਹਣਾ ਲੱਗਾ ਘੋੜੀ ਵਰਗਾ।
ਬਿਲਕੁਲ ਬਿਲਕੁਲ ਸੁਥਰੀ ਆ ਜਿੰਨੀ ਵੇਖੀ ਹਨਾ।
ਸੁਥਰੀ ਆ। ਤੇ ਕੱਦ ਬੁੱਤ ਵੇਖੋ ਕਿੱਡਾ ਲੱਗਾ,
ਹੂੰ ਹੂੰ
ਪੂਰਾ ਫੁੱਲ ਵਜਨ ਵਟਾ।
ਲਓ ਜੀ, ਤੇ ਬਾਈ ਲਵ ਰੇਟ?
ਰੇਟ ਸੰਧੂ ਸਾਹਿਬ ਕਰਦੇ ਇੱਕ ਵੀਹ,
ਵਾਹ, ਤੇ ਉਹ ਚੋਂ
ਨਿੱਕੇ ਨਿੱਕੇ ਮੁੱਲ ਹੀ ਕਰਨੇ ਉੜਦੇ ਵਾਲੇ।
ਕਿੰਨਾ?
ਝੋਟੀ ਉਹਦਾ ਡੇਢ ਦੀ ਆ।
ਹੂੰ, ਲਾ ਦੇ ਮਾੜੀ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਪੰਦਰਾਂ ਦੇ ਦਈਏ,
ਅੱਛਾ, ਹਾਂ, ਤੇ ਨਾ ਇੱਕ ਦਸ ਦੀ ਨਾ ਕਰੀਏ, ਇੱਕ ਸੌ ਰੁਪਈਆ ਛੋੜ ਹੀ ਕਰਨੀ ਹੈ, ਹਨਾ?
ਧੱਕਾ ਹੋਣਾ ਜੋ ਕੋਈ ਨਹੀਂ ਦੇ ਦਾਂ। ਹਾਂ, ਆ ਵਿਖਾ ਵਿਖਾ ਦੋ ਵੀਰਾਂ।
ਲਓ ਜੀ।
ਹਾਲੇ ਛੇ ਸੱਤ ਨੇ ਝੋਟੀ ਸੁਣਦੀ ਨਹੀਂ ਗੀ, ਪਤਾ ਨਹੀਂ ਸੁਣਦਾ ਹਲੇ ਇਹਨੂੰ।
ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਸੱਜਣੋ, ਚੰਗੀ ਝੋਟੀ ਜਿੰਨੀ ਵੀ ਬਣਨੀ ਆ, ਸਾਰੀ ਬੈਕਗ੍ਰਾਉਂਡ ਹੀ ਤਿਆਰ ਕਰੂਗੀ।
ਹਾਂਜੀ ਹਾਂਜੀ, ਬੈਕਗ੍ਰਾਉਂਡ ਬਰੈਕ।
ਹੂੰ, ਓਕੇ। ਦੂਜੇ ਨੰਬਰ ਤੇ ਸੂਈ ਸਵਾਈ, ਬੱਚਾ।
ਸੂਈ ਸਵਾਈ ਜੀ, ਬੱਚਾ ਉਹ ਕੱਟੀ ਬੱਧੀ ਜੀ ਉਹਦੀ।
ਅੱਛਾ,
ਹਾਂਜੀ, ਕੋਈ ਵੀਰ ਭਰਾ ਢਾਈਆਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ।
ਸੂਈ ਆ,
ਹਾਂਜੀ, ਤੇ ਦੁੱਧ ਇਸ ਇਸ ਟਾਈਮ ਸੱਤ ਕਿਲੋ ਜੋ ਪੱਕਾ ਲੋਹੇ ਵਾਲਾ।
ਦੋਵੇਂ ਟਾਈਮ ਹੀ ਮਿਲਦੀ ਕੱਟੀ ਤੇ ਹੀ।
ਹਾਂਜੀ ਹਾਂਜੀ ਹਾਂਜੀ, ਛੇ ਕਿਲੋ ਦੀ ਗਰੰਟੀ।
ਬਿਲਕੁਲ, ਖੋਲ ਦੇ ਤੋਰ ਤੇ। ਲਓ ਜੀ, ਆਹ ਸਾਹਮਣੇ ਜਿਹੜੀ ਆ ਕੱਟੀ ਸੱਜਣੋਂ ਆ ਰਹੀ।
ਕੱਟੀ ਵੀ ਮਿਲਦੀ ਦੋਵੇਂ ਟਾਈਮ, ਦੋਵੇਂ ਟਾਈਮ ਕੱਟੀ ਵੀ ਮਿਲਦੀ ਜੀ।
ਬਿਲਕੁਲ, ਕੱਟੀ ਵੀ ਬੜੀ ਬਿੱਲੀ ਬੋਲੀ ਜੀ ਆ।
ਹਾਂਜੀ ਹਾਂਜੀ।
ਐ ਨੂੰ ਤਾਂ ਨੂੰ ਕਰਦੀ ਮੇਰਾ ਬਾਈ। ਲਓ ਜੀ, ਲੈ ਆ ਮੇਰਾ ਬਾਈ। ਲਓ ਸੱਜਣੋ, ਕੱਟੀ ਮਗਰ ਆ, ਬੱਚਾ ਉੱਚਾ ਹੈ।
ਸੰਧੂ ਸਾਹਿਬ, ਜਿਹੜਾ ਆਪਾਂ ਮੁੱਲ ਕਰਨਾ ਨਾ ਝੋਟੀ ਦਾ, ਜਿਹੜਾ ਕੋਈ ਮੇਰਾ ਵੀਰ ਭਰਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹੂੰ, ਅੱਛਾ, ਕਿੰਨਾ ਜੀ?
ਹਾਂਜੀ ਸੰਧੂ ਸਾਹਿਬ, ਮੁੱਲ ਕਰਦੇ ਸੱਠ ਹਜ਼ਾਰ ਰੁਪਈਆ।
ਅੱਛਾ
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਹੋਰ ਹੋ ਜੂ, ਹੋਰ ਹੋ ਜੂ।
ਹਾਂਜੀ, ਹੈਂ ਹੋਰ ਬਵੰਜਾ ਦੀ ਦੇ ਦਾਂਗੇ।
ਪਚਵੰਜਾ ਚੋਂ
ਹਾਂ ਨਹੀਂ, ਹਾਂਜੀ,
ਬਵੰਜਾ ਦੀ, ਪੰਜਾਹ ਦੀ ਕਰ ਦਈਏ।
ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ, ਜਿਹੜਾ ਮੇਰਾ ਵੀਰ ਭਰਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਵਾਹ ਵਾਹ, ਗੱਲ ਸਹੀ ਆ।
ਹਾਂਜੀ ਹਾਂਜੀ, ਵੈੜ ਜੀ ਵੈੜ।
ਆ ਗਈ ਵੈੜ ਸੂਈ ਸਵਾਈ, ਹਨਾ? ਤੇ ਇਹਦੇ ਕੋਲ ਵੱਛਾ ਮਗਰ,
ਹਾਂਜੀ, ਮਗਰ ਅੱਛਾ ਪਹਿਲੇ ਪਹਿਲਾ ਸੂਆ ਜੀ।
ਦੁੱਧ ਬਾਈ?
ਦੁੱਧ ਬਾਈ ਜੀ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਪੱਕਾ, ਕੋਈ ਵੀਰ ਭਰਾ ਮੰਨ ਕੇ ਸੌਦਾ ਕਰ।
ਠੀਕ ਹੈ, ਚੱਲ ਤੋਰ ਦੇ।
ਕੋਈ ਦਸਾਂ ਕੁ ਦਿਨਾਂ ਦੀ ਸੂਈ ਜੋ ਵੀ। ਬੱਛਾ ਉਹ ਬੱਦਾ ਉਹ ਪੱਲਾ
ਕਿਹੜਾ ਜੀ? ਲੋ ਜੀ, ਆਹ ਬੱਚਾ ਜੀ ਸੱਜਣੋ, ਬਿਲਕੁਲ ਬਰਾਊਨ ਜਿਹਾ।
ਵਿਖਾ ਦੋ, ਬੂਥਾ ਬਾਥਾ ਵੇਖੋ ਵੱਛੀ ਦਾ ਕਿੱਡਾ ਸੁਨੱਖਾ।
ਬਿਲਕੁਲ ਬਿਲਕੁਲ।
ਇਹ ਜਰਸੀ ਕ੍ਰਾਸ ਆ ਗਈ ਜੋ।
ਹਾਂ, ਲੇਵਾ ਲੂਵਾ ਚੰਗਾ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਚੋਣ ਬਾਰਾਂ ਦੀ ਮੋਟਰ ਨੂੰ ਗਰਲ ਗਰਲ ਹੀ ਹੁੰਦੀ ਆ।
ਹੂੰ ਲੈ ਆ ਬਈ। ਲਓ ਜੀ, ਦਸ ਕਿਲੋ ਮੰਨ ਕੇ ਸੱਜਣੋ ਸੌਦਾ ਕਰਿਓ। ਮਗਰ ਵਛਾਂ ਦੇ।
ਸੰਧੂ ਸਾਹਿਬ, ਇਹਦੇ ਵਿੱਚ ਜਿਹੜਾ ਆਪਾਂ ਮੁੱਲ ਕਰਨਾ, ਜਿਹੜਾ ਮੇਰਾ ਵੀਰ ਭਰਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਕਿੰਨੇ ਦਾ ਬਾਈ ਦੇ ਦੇਣੀ ਹੈ? ਹਾਂ ਨਾ, ਕਿੰਨਾ?
ਨਿੱਕੇ ਨਿੱਕੇ ਮੁੱਲ ਹੀ ਉੱਡਦੀਆਂ ਲਈ। ਮੁੱਲ ਕਰਦੇ ਚਾਲੀ ਹਜ਼ਾਰ ਰੁਪਈਆ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਛੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਜੈਸ ਨੋ ਬਾਈ। ਛੱਤੀ ਦੀ ਦੇ ਦਿਓ ਹਨਾ।
ਹਾਂਜੀ ਹਾਂਜੀ
ਇਹੋ ਤਿੰਨੇ ਸੱਜਣੋ ਪਸ਼ੂ ਆ, ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ।
ਹਾਂਜੀ ਕਹਿੰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ।